ਬਰਸਾਤ ਦੇ ਕਾਰਨ Ludhiana ਦੇ ਵਿੱਚ ਪੁਰਾਣੇ ਸਮੇਂ ਦਾ ਕਾਂਗਰਸ ਭਵਨ ਹੋਇਆ ਢਹਿ ਢੇਰੀ। ਸਰਦਾਰ ਰਾਣਾ ਗੁਰਜੀਤ ਸੋਢੀ ਦੇ ਵੱਲੋਂ ਜਿਹੜੇ ਕੀ ਹੈ ਇਸ ਦਾ ਉਦਘਾਟਨ ਅਠਾਈ ਚਾਰ ਦੋ ਹਜ਼ਾਰ ਤੇਈ ਨੂੰ ਕੀਤਾ ਗਿਆ ਸੀ। ਇਮਾਰਤਾਂ ਦੇ ਵਿੱਚ ਦਰਾਰਾਂ ਪੈਣੀਆਂ ਸ਼ੁਰੂ ਹੋ ਗਈਆਂ ਹੋਈਆਂ ਨੇ। ਜੇਕਰ ਕੱਲ ਨੂੰ ਇਹ ਵੀ ਬਿਲਡਿੰਗ ਡਿੱਗ ਜਾਂਦੀ ਤੇ ਇਹਦਾ ਜ਼ਿੰਮੇਦਾਰ ਕੌਣ ਹੋਣਾ ਸੀਗਾ? ਗੱਡੀਆਂ ਖੜੀਆਂ, ਦੁਕਾਨਦਾਰ ਕੋਲ ਨੇ, ਕੋਈ ਭਾਰੀ ਨੁਕਸਾਨ ਹੋ ਜਾਂਦਾ ਉਹਦਾ ਜ਼ਿੰਮੇਦਾਰ ਕੌਣ ਸੀਗਾ?
ਇਹ ਦੇਖੋ, ਖੋਖਲੇ ਦਾਅਵੇ ਨੇ ਇਹਨਾਂ ਦੇ। ਇਹ ਦਾਅਵੇ ਤੁਹਾਡੇ ਸਾਹਮਣੇ ਹੀ ਨੇ, ਇਹ ਕਿਹੜਾ ਦੂਰ ਨੇ, ਇਹ ਕਿਤਾਬੀ ਗੱਲਾਂ ਕਰਦੇ ਨੇ ਬਸ।
ਪੰਦਰਾਂ ਸਾਲ ਨੇ ਸਰਕਾਰ ਰਹੀ ਇਹਨਾਂ ਦੀ, ਪੰਦਰਾਂ ਸਾਲ ਕਾਂਗਰਸ ਦੀ। ਪੰਦਰਾਂ ਸਾਲਾਂ ਦੇ ਵਿੱਚ ਜੇ ਚਾਹੁੰਦੇ ਤਾਂ ਮਹਿਲ ਵੀ ਬਣਾ ਸਕਦੇ ਸੀ ਇਹਨੂੰ। ਕਾਂਗਰਸ ਸਰਕਾਰ ਇੱਕ ਨੈਸ਼ਨਲ ਪਾਰਟੀ ਹੈ, ਫਿਰ ਵੀ ਨੈਸ਼ਨਲ ਪਾਰਟੀ ਹੋਣ ਦੇ ਬਾਵਜੂਦ ਮੈਂ ਹਾਲੇ ਵੀ ਹੈਰਾਨ ਆ, ਇੱਥੇ ਨਾ ਤਾਂ ਉਹਨਾਂ ਦਾ ਕੋਈ ਵਰਕਰ ਪਹੁੰਚੇ, ਨਾ ਇੱਥੇ ਜਿਹੜਾ ਕੋਈ ਦੇਖ ਰੇਖ ਕਰਦਾ ਕੋਈ ਨਹੀਂ ਪਹੁੰਚਿਆ ਜੀ। ਇਹ ਇਹ ਹਾਲਾਤ ਨੇ, ਦੇਖ ਲਓ ਜੀ।
ਕੋਈ ਜਿਹੜਾ ਕੀ ਹੈ ਢਹਿ ਢੇਰੀ ਜਾਂ ਮਲਬਾ ਜਿਹੜਾ ਪਿਆ, ਕਿਸੇ ਦੀ ਕੋਈ ਜ਼ਿੰਮੇਵਾਰੀ ਨਹੀਂ ਚੁਕਵਾਉਣ ਦੀ। ਇੱਦਾਂ ਹੀ ਜੇ ਪਿਆ ਤੇ ਇੱਦਾਂ ਹੀ ਪਿਆ ਰਹਿਣਾ। Ludhiana ਦੇ ਵਿੱਚ ਪੁਰਾਣੇ ਸਮੇਂ ਦਾ ਕਾਂਗਰਸ ਭਵਨ ਹੋਇਆ ਢਹਿ ਢੇਰੀ। ਤਸਵੀਰਾਂ ਤੁਹਾਨੂੰ ਦਿਖਾ ਦੇਣਾ ਚਾਹੁੰਦੇ ਹਾਂ ਕਿ ਕਿਸ ਤਰ੍ਹਾਂ ਜਿਹੜੀ ਕੀ ਹੈ ਕਾਂਗਰਸ ਭਵਨ ਅ, ਢਹਿ ਢੇਰੀ ਹੁੰਦਾ ਹੈ ਨਜ਼ਰ ਆ ਰਿਹਾ ਵਾ ਤੁਹਾਨੂੰ ਤਸਵੀਰਾਂ ਦੇ ਵਿੱਚ। ਅ, ਬੀਤੀ ਬਰਸਾਤ ਦੇ ਕਾਰਨ ਅ, ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੀ ਕੀ ਹੈ ਕਾਂਗਰਸ ਭਵਨ ਡਿੱਗ ਗਿਆ। ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੀ ਕੀ ਹੈ ਦਿਹਾਤੀ ਦਾ ਇਹ ਕਾਂਗਰਸ ਭਵਨ ਹੈ। ਅ, ਜ਼ਿਲ੍ਹਾ ਅ, ਪ੍ਰਧਾਨ ਅਤੇ ਯੂਥ ਕਾਂਗਰਸ ਜਿਹੜਾ ਕੀ ਹੈ ਦਫ਼ਤਰ ਦੱਸਿਆ ਜਾ ਰਿਹਾ ਹੈ ਤੇ ਅ, ਸਰਦਾਰ ਰਾਣਾ ਗੁਰਜੀਤ ਸੋਢੀ ਦੇ ਵੱਲੋਂ ਜਿਹੜੇ ਕੀ ਹੈ ਜਿਹੜੇ ਰਾਜਨੀਤਿਕ ਸੈਕਟਰੀ ਮੁੱਖ ਮੰਤਰੀ ਦੇ ਸੀਗੇ, ਉਹਨਾਂ ਦੇ ਵੱਲੋਂ ਇਹ- ਇਸ ਦਾ ਉਦਘਾਟਨ ਜਿਹੜੇ ਕੀ ਆ ਅ, ਅਠਾਈ ਚਾਰ ਦੋ ਹਜ਼ਾਰ ਤੇਈ ਨੂੰ ਕੀਤਾ ਗਿਆ ਸੀਗਾ, ਪਰ ਅੱਜ ਜਿਹੜੀ ਕੀ ਹੈ ਢਹਿ ਢੇਰੀ ਨਜ਼ਰ ਆਉਂਦਾ ਦਿਖਾਈ ਦੇ ਰਿਹਾ ਵਾ। ਤੇ ਦੇਖ ਸਕਦੇ ਹੋ ਕਿ ਹਾਲਾਤ ਕਿੰਨੇ ਕੋਈ ਖਸਤਾ ਹੋ ਗਏ ਹੋਏ ਨੇ ਤੇ ਅ, ਜਿਹੜੀ ਕੀ ਹੈ ਇਮਾਰਤਾਂ ਦੇ ਵਿੱਚ ਦਰਾਰਾਂ ਪੈਣੀਆਂ ਸ਼ੁਰੂ ਹੋ ਗਈਆਂ ਹੋਈਆਂ ਨੇ ਤੇ ਇਸ ਦਾ ਦੇਖ ਰਾਖਾ ਕੌਣ ਹੈ? ਜੇਕਰ ਕੋਈ ਇੱਥੋਂ ਮਾਲ ਲੱਗਦਾ ਹੁੰਦਾ ਜਾਂ ਕੋਈ ਵੱਡਾ ਨੁਕਸਾਨ ਵੀ ਇੱਥੇ ਜਿਹੜਾ ਕੀ ਆ ਹੋ ਸਕਦਾ ਸੀਗਾ ਤੇ ਅ, ਹਾਲਾਂਕਿ ਜਾਨੀ ਨੁਕਸਾਨ ਜਿਹੜਾ ਕਿ ਇੱਥੇ ਅ, ਬਚਾਅ ਹੈ। ਲੋਕਾਂ ਦੇ ਵੱਲ ਪੁੱਛਿਆ ਜਾ ਰਿਹਾ ਵਾ। ਅ, ਭਾਈ ਸਾਹਿਬ, ਅ, ਇਹ ਕਿਸ ਤਰ੍ਹਾਂ ਦੇਖਦੇ ਹੋ ਕਿ ਬਰਸਾਤ ਹੋ ਰਹੀ ਸੀਗੀ ਤੇ ਅ, ਬਰਸਾਤ ਹੋਣ ਦਾ ਇਮਾਰਤ ਡਿੱਗੀ, ਕਿਸੇ ਦਾ ਜਾਨੀ ਨੁਕਸਾਨ ਹੋ ਸਕਦਾ ਸੀਗਾ?
ਪਤਾ ਨਹੀਂ ਵੀਰੇ ਯਾਰ, ਆਪਾਂ ਬਾਹਰੋਂ ਆਏ ਹਾਂ।
ਹੋ- ਜਾਨੀ ਨੁਕਸਾਨ ਹੋ ਸਕਦਾ ਸੀ ਹਨਾ?
ਉਹ ਤਾਂ ਹੋ ਸਕਦਾ ਵੀਰੇ।
ਜੇਕਰ ਤੁਸੀਂ ਇੱਥੇ ਮਾਲ ਲੈਣ ਆਏ ਹੋ ਜਾਂ ਕੁਝ ਲੈਣ ਆਏ ਹੋ, ਜੇ ਕੱਲ ਨੂੰ ਡਿੱਗ ਜਾਂਦਾ ਹੈ ਬਰਸਾਤ ਦੇ ਕਾਰਨ ਤੁਹਾਡਾ ਨੁਕਸਾਨ ਹੋ ਸਕਦਾ ਸੀਗਾ?
ਨੁਕਸਾਨ ਤਾਂ ਹੋਣਾ ਹੀ ਵੀਰੇ।
ਕਿਤੇ ਤੇ ਕਿਤੇ ਪ੍ਰਸ਼ਾਸਨ ਕਿਤੇ ਅੱਖਾਂ ਬੰਦ ਕਰਕੇ ਬੈਠਾ ਹੋਣਾ।
ਵੀਰੇ ਆਪਾਂ ਨੂੰ ਨਹੀਂ ਪਤਾ।
ਬਿਲਕੁਲ, ਕਿਤੇ ਨਾ ਕਿਤੇ ਪ੍ਰਸ਼ਾਸਨ ਵੀ ਜਿਹੜੇ ਕੀ ਆ ਅੱਖਾਂ ਮੀਚ ਰਿਹਾ ਆਇਆ ਵੀ ਨਜ਼ਰ ਆਉਂਦਾ ਹੈ, ਦਿਖਾਈ ਦੇ ਰਿਹਾ। ਅ, ਇਸ ਦੇ ਉੱਤੇ ਇੱਕ ਸ਼ਖਸ ਦੇ ਵੱਲੋਂ ਵੀ ਦਾਅਵਾ ਕੀਤਾ ਗਿਆ ਸੀਗਾ ਕਿ ਇਹ ਜਗ੍ਹਾ ਜਿਹੜੀ ਹੈ ਇਹ ਮੇਰੀ ਜਗ੍ਹਾ ਵਾ। ਉਸ ਦੇ ਉੱਤੇ ਜਿਹੜੀ ਕੀ ਹੈ ਕਾਫੀ ਹਾਈ ਵੋਲਟੇਜ ਹੰਗਾਮਾ ਵੀ ਹੋਇਆ ਸੀਗਾ, ਆਮੋ ਸਾਹਮਣੇ ਵੀ ਹੋਏ ਸੀਗੇ ਕਾਂਗਰਸ ਪਾਰਟੀ ਤੇ ਦੋਨੋਂ ਇਹ ਇੱਕ ਜਿਹੜੇ ਜਿਹੜੇ ਵਿਅਕਤੀ ਦੀ ਅ, ਉਹ ਸੀਗੀ ਬਿਲਡਿੰਗ ਤੇ ਹੁਣ ਜਿਹੜਾ ਅੱਜ ਬਰਸਾਤ ਦੇ ਕਾਰਨ ਢਹਿ ਢੇਰੀ ਹੁੰਦਾ ਹੋਇਆ ਨਜ਼ਰ ਆ ਰਿਹਾ ਵਾ। ਇਹ ਜਿਹੜਾ ਢਹਿ ਢੇਰੀ ਹੈ, ਬਰਸਾਤ ਦੇ ਕਾਰਨ ਢਹਿ ਢੇਰੀ ਹੋਇਆ ਵਾ। ਤਸਵੀਰਾਂ ਤੁਹਾਡੇ ਤੱਕ ਸਾਂਝੀਆਂ ਕੀਤੀਆਂ ਕਿ ਕਿਸ ਤਰ੍ਹਾਂ ਜਿਹੜੀ ਕੀ ਹੈ ਕੋਈ ਵੀ ਇਸ ਦੀ ਕੇਅਰ ਟੇਕਰ ਨਹੀਂ ਕੀਤੀ ਜਾ ਰਹੀ ਸੀਗੀ। ਹੁਣ ਅ, ਜਿਹੜੇ ਅ, ਅ, ਹੈਪ- ਅ, ਜੇ ਯੂਥ ਕਾਂਗਰਸ ਦੇ ਪ੍ਰਧਾਨ ਬਣੇ ਨੇ ਹੈਪੀ ਲਾਲੀ ਯੂਥ ਕਾਂਗਰਸ ਦੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਇਸ ਦੀ ਦੇਖਭਾਲ ਨਹੀਂ ਕੀਤੀ ਗਈ ਸੀ, ਕਿਉਂਕਿ ਪਿਛਲੇ ਵਾਰ ਤਾਂ ਬਹੁਤ ਹੰਗਾਮਾ ਹੋਇਆ ਸੀਗਾ, ਬਹੁਤ ਹੋਏ ਸੀਗੇ ਲੋਕ ਅ, ਇਸ ਕਾਂਗਰਸ ਭਵਨ ਲੈਣ ਦੀ। ਹੈਪੀ ਜੀ, ਬਹੁਤ ਬਹੁਤ ਸਵਾਗਤ ਹੈ Ludhiana Live ਦੇ ਵਿੱਚ ਤੁਹਾਡਾ। Hello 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 Happy ਜੀ, ਹੈਲੋ। ਸੋ ਬਿਲਕੁਲ ਸੰਪਰਕ ਜਿਹੜਾ ਕੀ ਹੈ, ਹੈਲੋ ਹੈਪੀ ਜੀ, ਹੈਲੋ। ਸੋ ਬਿਲਕੁਲ ਸੰਪਰਕ ਜਿਹੜਾ ਕੀ ਹੈ ਟੁੱਟਦਾ ਨਜ਼ਰ ਆ ਰਿਹਾ। ਇੱਕ ਵਾਰੀ ਦੁਬਾਰਾ ਫੋਨ ਲਾ ਲੈਂਦੇ ਇਹਨਾਂ ਨੂੰ, ਕਿਉਂਕਿ ਅ, ਬਹੁਤ ਜਿਹੜੀ ਹੈ ਇੱਥੇ ਇਹਦੇ ਪਿੱਛੇ ਰਾਜਨੀਤੀਆਂ ਹੋਈਆਂ ਸੀਗੀਆਂ ਤੇ ਬਹੁਤ ਜਿਹੜਾ ਇੱਥੇ ਅ, ਹੰਗਾਮਾ ਦੇਖਣ ਨੂੰ ਵੀ ਮਿਲਿਆ ਸੀਗਾ, ਕਿਉਂਕਿ ਜਿਸ ਵਿਅਕਤੀ ਦੀ ਜਗ੍ਹਾ ਸੀਗੀ ਉਹ ਵਿਅਕਤੀ ਜਿਹੜਾ ਕੀ ਹੈ ਕਾਂਗਰਸ ਭਵਨ ਦਾ ਸਮਾਨ ਜਿਹੜਾ ਕੀ ਹੈ ਬਾਹਰ ਕੱਢ ਕੇ ਵੀ ਰੱਖ ਦਿੱਤਾ ਗਿਆ ਸੀਗਾ। ਕੋਰਟ ਦੇ ਵੱਲੋਂ ਆਰਡਰ ਸੀਗਾ, ਪਰ ਦੁਬਾਰਾ ਜਿਹੜੇ ਆ ਕੋਰਟ ਦੇ ਵੱਲੋਂ ਆਰਡਰ ਲੱਗੇ ਉਸ ਤੋਂ ਬਾਅਦ ਖਬਰ 'ਚ ਸੁਣਨ ਚ ਆਈ।
Your call has been forwarded to voicemail. The person you're trying to reach is not available.
ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਪਰ ਫੋਨ ਜਿਹੜੇ ਕੀ ਹੈ ਨਹੀਂ ਲੱਗ ਪਾ ਰਿਹਾ ਹੈਗਾ।
At the tone, please record your message when you have finished.
ਤਸਵੀਰਾਂ 'ਚ ਤੁਸੀਂ ਦੇਖ ਪਾ ਰਹੇ ਹੋ। ਦੁਬਾਰਾ ਜਿਹੜੀ ਕੀ ਹੈ ਕੋਸ਼ਿਸ਼ ਜ਼ਰੂਰ ਕਰਾਂਗੇ, ਜਾਣਕਾਰੀ ਲਵਾਂਗੇ ਕਿ ਕਿਉਂ ਨਹੀਂ ਮੁਰੰਮਤ ਕਰਾਈ ਗਈ, ਕਿਉਂਕਿ ਇੰਨਾ ਪੁਰਾਣਾ ਸਮੇਂ ਦਾ ਹੈਗਾ ਵਾ, ਆਜ਼ਾਦੀ ਦਾ ਸਮੇਂ ਦਾ ਇਹ ਕਾਂਗਰਸ ਭਵਨ ਹੈ, ਕਿਉਂਕਿ ਸਰਦਾਰ ਬੇਅੰਤ ਸਿੰਘ ਵੀ ਇੱਥੇ ਆ ਕੇ ਬਹਿੰਦੇ ਹੁੰਦੇ ਸੀ, ਜਿਹੜੇ ਪੰਜਾਬ ਦੇ ਮੁੱਖ ਮੰਤਰੀ ਹੁੰਦੇ ਸੀਗੇ, ਉਹਨਾਂ ਦੇ ਵੱਲੋਂ ਇੱਥੇ ਬੈਠ ਬਹਿੰਦੇ ਹੁੰਦੇ ਸੀਗੇ। ਯੂਥ ਜਿਹੜੇ ਕਾਂਗਰਸ ਪਾਰਟੀ ਦੇ ਯੂਥ ਸੀਗੇ ਸਾਰੇ ਇੱਥੇ ਆ ਕੇ ਬਹਿੰਦੇ ਸੀਗੇ ਆਪਣਾ।
Your call has been forwarded to voicemail.
ਅ, ਲਗਾਤਾਰ ਫੋਨ ਲਾਉਣ ਦੀ ਕੋਸ਼ਿਸ਼ ਜ਼ਰੂਰ ਕੀਤੀ ਜਾ ਰਹੀ ਹੈ, ਪਰ ਇਹ- ਇਹਨਾਂ ਦੇ ਵੱਲੋਂ ਫੋਨ ਨਹੀਂ ਚੱਕੇ ਜਾ ਰਹੇ।
The person you're trying
ਇੱਕ ਵਾਰੀ ਅਸੀਂ ਸ- ਅ, ਜਿਹੜੇ ਜ਼ਿਲ੍ਹਾ ਪ੍ਰਧਾਨ ਨੇ ਸੰ- ਸੰਜੇ ਤਲਵਾਰ ਜੀ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ ਕਿ ਉਹਨਾਂ ਦੇ ਧਿਆਨ ਦੇ ਵਿੱਚ ਇਹ ਜਿਹੜਾ ਮਾਮਲਾ ਹੈਗਾ ਵਾ ਕਿ ਨਹੀਂ ਹੈਗਾ ਵਾ, ਕਿਉਂਕਿ ਅ, ਅਕਸਰ ਕਾਫੀ ਜ਼ਿਆਦਾ ਨੁਕਸਾਨ ਜਿਹੜੇ ਕੀ ਹੈ ਇੱਥੇ ਹੋ ਸਕਦਾ ਸੀਗਾ, ਖਤਰੇ ਦਾ ਖਤਰੇ ਖਤਰਾ ਵੀ ਇੱਥੇ ਜਿਹੜਾ ਕਿ ਮੰਡਰਾਉਂਦਾ ਨਜ਼ਰ ਆਉਂਦਾ ਸੀ। ਪਰ ਉਹਨਾਂ ਨੂੰ ਫੋਨ ਲਾਇਆ ਵਾ ਸੰਜੇ ਤਲਵਾਰ ਜੀ ਨੂੰ, ਉਹਨਾਂ ਨੇ ਫੋਨ ਕਰਾਂਗੇ, ਪੁੱਛਾਂਗੇ ਕਿ ਕੀ ਆਖਰ ਕੇ ਮਾਮਲਾ ਕੀ ਹੋਇਆ, ਅ, ਕਿਸ ਤਰ੍ਹਾਂ ਡਿੱਗੀ, ਕੀ ਮੁਰੰਮਤ ਨਹੀਂ ਕੀਤੀ ਗਈ ਸੀਗੀ, ਕਿਉਂਕਿ ਬਿਲਡਿੰਗਾਂ ਦੀ ਮੁਰੰਮਤ ਜੇਕਰ ਨਾ ਕਰੀਏ ਤੇ ਢਹਿ ਢੇਰੀਆਂ ਹੋ ਜਾਂਦੀ, ਨੁਕਸਾਨ ਵੀ ਕਾਫੀ ਝੇਲਣਾ ਪੈ ਰਿਹਾ। ਤੁਸੀਂ ਦੇਖ ਸਕਦੇ ਹੋ ਆਸ-ਪਾਸ ਜਿਹੜੀ ਕੀ ਆ ਦੁਕਾਨਾਂ ਵੀ ਹੈਗੀਆਂ ਨੇ, ਇਹਨਾਂ ਨੂੰ ਕਾਫੀ ਮਾਰ ਝੇਲਣੀ ਪੈਣੀ ਸੀਗੀ।
call has been forwarded to voicemail.
a, Sanjay ਤਲਵਾਰ ਜੀ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਉਹਨਾਂ ਤੋਂ ਲਗਾਤਾਰ ਜਿਹੜੀ ਕੀ ਹੈ ਫੋਨ ਜਿਹੜੇ ਕੀ ਹੈ ਨਹੀਂ ਚੱਕਿਆ ਜਾ ਰਿਹਾ।
The person you are trying to reach is not available. At the tone, please record your message.
ਇੱਕ ਵਾਰੀ ਦੁਬਾਰਾ ਫੋਨ ਕਰਨ ਦੀ ਕੋਸ਼ਿਸ਼ ਜ਼ਰੂਰ ਕਰਾਂਗੇ।
वैष्णो माता जय वैष्णो माता, आए हैं तेरे दरबार, माता दर्शन दे।
Call has been forwarded to
so ਲਗਾਤਾਰ ਜਿਹੜੇ ਕੀ ਹੈ ਦੋ ਫੋਨ ਲਾਏ ਗਏ ਆ, ਬਿਲਕੁਲ ਵੀ ਫੋਨ ਜਿਹੜੇ ਕੀ ਹੈ ਨਹੀਂ ਚੱਕਿਆ ਗਿਆ ਵਾ। ਯੂਥ ਕਾਂਗਰਸ ਪ੍ਰਧਾਨ ਦੇ ਵੱਲੋਂ ਵੀ ਨਹੀਂ ਫੋਨ ਚੱਕਿਆ ਗਿਆ, ਅ, ਜ਼ਿਲ੍ਹਾ ਪ੍ਰਧਾਨ ਜਿਹੜੇ ਸੰਜੇ ਤਲਵਾਰ ਜੀ ਨੇ ਉਹਨਾਂ ਦੇ ਵੱਲੋਂ ਵੀ ਨਹੀਂ ਫੋਨ ਚੱਕਿਆ ਗਿਆ। ਜੇਕਰ ਕੱਲ ਨੂੰ ਇਹ ਵੀ ਬਿਲਡਿੰਗ ਡਿੱਗ ਜਾਂਦੀ ਤੇ ਇਹਦਾ ਜ਼ਿੰਮੇਦਾਰ ਕੌਣ ਹੋਣਾ ਸੀਗਾ? ਗੱਡੀਆਂ ਖੜੀਆਂ, ਦੁਕਾਨਦਾਰ ਕੋਲ ਨੇ, ਕੋਈ ਭਾਰੀ ਨੁਕਸਾਨ ਹੋ ਜਾਂਦਾ ਉਹਦਾ ਜ਼ਿੰਮੇਦਾਰ ਕੌਣ ਸੀਗਾ? ਹਾਲਾਂਕਿ ਕੋਈ ਵੀ ਜਿਹੜਾ ਕਿ ਇੱਥੇ ਜ਼ਿੰਮੇਦਾਰ ਠਹਿਰਦਾ ਨਹੀਂ ਨਜ਼ਰ ਆ ਰਿਹਾ। ਤੇ ਕੁਝ ਗੱਲਬਾਤ ਕਰਾਂਗੇ। ਸਰ, ਕਿਸ ਤਰ੍ਹਾਂ ਦੇਖਦੇ ਹੋ ਇੱਥੇ ਬਿਲਡਿੰਗ ਜਿਹੜੀ ਹੈ ਡਿੱਗ ਗਈ ਹੈ, ਇਹ ਕੋਈ ਵੀ ਨੁਕਸਾਨ ਭਾਰੀ ਝੇਲ ਸਕਦਾ ਸੀਗਾ? ਕਿਉਂਕਿ ਆਸ-ਪਾਸ ਦੇ ਲੋਕ ਲ- ਮਾਲ ਮੂਲ ਲੈ ਕੇ ਜਾਂਦੇ ਨੇ।
ਕਿਸੇ ਟਾਈਮ ਵੀ ਵਾਰ- ਭਾ- ਵੱਡਾ ਨੁਕਸਾਨ ਹੋ ਸਕਦਾ ਸੀਗਾ। ਸ਼ੁਕਰ ਹੈ ਪ੍ਰਮਾਤਮਾ ਦਾ ਕੋਈ ਨਹੀਂ ਸੀਗਾ ਨੀਚੇ, ਬਚਾਅ ਹੋ ਗਿਆ ਕਾਫੀ।
ਅੱਛਾ, ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਰਾਜਨੀਤਿਕ ਅ, ਅ, ਇਹਨਾਂ ਦੇ ਵੱਲੋਂ, ਅ, ਲੀਡਰਾਂ ਦੇ ਵੱਲੋਂ ਕਿ ਅਸੀਂ ਅ, ਲੋਕਾਂ ਦੇ ਕੰਮ ਬਹੁਤ ਸਵਾਰ ਰਹੇ, ਪਰ ਕਾਂਗਰਸ ਭਵਨ ਨਹੀਂ ਸਵਾਰਿਆ ਗਿਆ।
ਇਹ ਦੇਖੋ ਖੋਖਲੇ ਦਾਅਵੇ ਨੇ ਇਹਨਾਂ ਦੇ, ਇਹ ਦਾਅਵੇ ਤੁਹਾਡੇ ਸਾਹਮਣੇ ਹੀ ਨੇ, ਇਹ ਕਿਹੜਾ ਦੂਰ ਨੇ, ਇਹ ਕਿਤਾਬੀ ਗੱਲਾਂ ਕਰਦੇ ਨੇ ਬਸ।
ਕਿੰਨੇ ਪੰਦਰਾਂ ਸਾਲ ਨੇ ਸਰਕਾਰ ਰਹੀ ਇਹਨਾਂ ਦੀ, ਪੰਦਰਾਂ ਸਾਲ ਕਾਂਗਰਸ ਦੀ। ਪੰਦਰਾਂ ਸਾਲਾਂ ਦੇ ਵਿੱਚ ਜੇ ਚਾਹੁੰਦੇ ਤਾਂ ਮਹਿਲ ਵੀ ਬਣਾ ਸਕਦੇ ਸੀ ਇਹਨੂੰ, ਬਟ ਪਤਾ ਨਹੀਂ ਕਿਉਂ ਨਹੀਂ ਲਾਇਆ।
ਇੱਕ ਰੁਪਈਆ ਨਹੀਂ ਲਾਇਆ ਇਹਨਾਂ ਨੇ।
ਇਹ ਤਾਂ ਉਹਨਾਂ ਨੂੰ ਉਹ ਜਾਣਦੇ ਆ ਜੀ ਕਿ ਆਹ ਚੀਜ਼ ਪਤਾ ਸੀ ਭਾਰੀ ਨੁਕਸਾਨ ਹੋ ਸਕਦਾ ਹੈ। ਜਾਂ ਪਿੱਛੇ ਹੀ ਤੁਸੀਂ ਦੇਖਿਆ ਬੀਤੇ ਦਿਨ ਵੀ ਇਹਦਾ ਹੰਗਾਮਾ, ਕਾਫੀ ਤਕੜਾ ਹੰਗਾਮਾ ਹੋਇਆ ਸੀ ਇਹਦਾ। ਕੋਈ ਕੋਰਟ ਵਿੱਚ ਵੀ ਕਹਿੰਦੇ ਚੱਲ ਰਿਹਾ ਜੀ, ਕੋਰਟ ਵਿੱਚ ਵੀ ਅਸੀਂ ਜਾਵਾਂਗੇ। ਹਾਂਜੀ ਹਾਂਜੀ, ਪਤਾ ਨਹੀਂ ਸਮਝ ਨਹੀਂ ਆਉਂਦੀ। ਕਾਂਗਰਸ ਸਰਕਾਰ ਇੱਕ ਨੈਸ਼ਨਲ ਪਾਰਟੀ ਹੈ, ਫਿਰ ਵੀ ਨੈਸ਼ਨਲ ਪਾਰਟੀ ਹੋਣ ਦੇ ਬਾਵਜੂਦ ਮੈਂ ਹਾਲੇ ਵੀ ਹੈਰਾਨ ਆ, ਇੱਥੇ ਨਾ ਤਾਂ ਉਹਨਾਂ ਦਾ ਕੋਈ ਵਰਕਰ ਪਹੁੰਚੇ, ਨਾ ਇੱਥੇ ਜਿਹੜਾ ਕੋਈ ਦੇਖ ਰੇਖ ਕਰਦਾ ਕੋਈ ਨਹੀਂ ਪਹੁੰਚਿਆ ਜੀ। ਤੁਸੀਂ ਆਪ ਹਿਸਾਬ ਲਗਾ ਲਓ, ਜਿਹੜੇ ਕਾਂਗਰਸ ਇਸ ਪਾਰਟੀ ਹੈ, ਨੈਸ਼ਨਲ ਪਾਰਟੀ ਮੰਨੀ ਜਾਂਦੀ ਹੈ, ਇਹ ਇਹ ਹਾਲਾਤ ਨੇ ਦੇਖ ਲਓ ਜੀ। ਇਹਦੇ ਵਿੱਚ ਤਾਂ ਮੇਰੇ ਹਿਸਾਬ ਨਾਲ ਜਿਹੜੇ ਕਸੂਰ ਕਿਸੇ ਦਾ ਨਹੀਂ ਆਪਾਂ ਕਹਿ ਸਕਦੇ, ਬਟ ਕੁਦਰਤ ਦੀ ਮਾਰ ਹੈ, ਇਹ ਕੁਦਰਤ ਦੀ ਮਾਰ ਚੱਲੀ, ਲੇਕਿਨ ਮੇਨਟੇਨੈਂਸ ਕਰਦੇ ਤਾਂ ਖੈਰ ਨੁਕਸਾਨ ਨਹੀਂ ਹੁੰਦਾ ਜਿੰਨਾ ਵੀ ਹੋਇਆ ਇਹਨਾਂ ਦਾ ਅੱਜ।
ਬਿਲਕੁਲ ਵੱਡੇ ਵੱਡੇ ਦਾਅਵੇ ਤਾਂ ਕੀਤੇ ਜਾਂਦੇ ਆ, ਪੰਦਰਾਂ ਸਾਲ ਸਰਕਾਰ ਰਹੀ ਹੈ ਕਾਂਗਰਸ ਦੀ, ਪਰ ਕਾਂਗਰਸ ਭਵਨ ਨਹੀਂ ਸੰਭਾਲਿਆ ਗਿਆ। ਅੱਜ ਢਹਿ ਢੇਰੀ ਨਜ਼ਰ ਆਉਂਦਾ ਦਿਖਾਈ ਦੇ ਰਿਹਾ ਤੁਹਾਡੇ ਸਾਹਮਣੇ। ਪੁਰਾਤਨ ਸਮੇਂ ਦਾ, ਪੁਰਾਣੇ ਸਮੇਂ ਦਾ ਜਿਹੜਾ ਕਾਂਗਰਸ ਭਵਨ ਹੈ, ਬਹੁਤ ਹੀ ਅ, ਜਿਹੜਾ ਮੇਨ ਦਫ਼ਤਰ ਮੰਨਿਆ ਜਾਂਦਾ ਸੀਗਾ। ਸਰਦਾਰ ਬੇਅੰਤ ਸਿੰਘ ਵੀ ਇੱਥੇ ਆ ਕੇ ਬਹਿੰਦੇ ਹੁੰਦੇ ਸੀਗੇ। ਸਰਦਾਰ ਰਾਣਾ ਗੁਰਜੀਤ ਸੋਢੀ ਜਿਹੜੇ ਸੈਕਟਰੀ ਸੀਗੇ ਮੁੱਖ ਮੰਤਰੀ ਪੰਜਾਬ ਦੇ, ਉਹਨਾਂ ਦੇ ਵੱਲੋਂ ਉਦਘਾਟਨ ਕੀਤਾ ਗਿਆ ਸੀਗਾ। ਅ, ਪ੍ਰਧਾਨ ਕੋਮਲ ਖੰਨਾ ਦੇ ਵੱਲੋਂ ਜਿਹੜਾ ਕੀ ਹੈ ਇੱਥੇ ਉਹਨਾਂ ਨੂੰ ਪ੍ਰਧਾਨ ਲਾਇਆ ਗਿਆ, ਯੁਵਾ ਪ੍ਰਧਾਨ। ਪਰ ਕੋਈ ਅੱਜ ਰਾਜਨੀਤਿਕ ਨੇਤਾ ਕੋਈ ਇੱਥੇ ਮੌਜੂਦ ਨਹੀਂ, ਕਿਸੇ ਨੂੰ ਫਰਕ ਨਹੀਂ। ਜਿਹਦੀ ਜ਼ਮੀਨ ਸੀਗੀ ਉਹ ਆਇਆ ਤਾਂ ਸੀਗਾ, ਉਦੋਂ ਸਾਰੇ ਲੀਡਰ ਸਾਰੇ ਇਕੱਠੇ ਹੋ ਗਏ ਸੀਗੇ, ਉਦੋਂ ਸਾਰੇ ਰਾਜਨੀਤਿਕ ਇੱਥੇ ਇਕੱਠੇ ਸੀਗੇ, ਪਰ ਕੋਈ ਵੀ ਕਿਸੇ ਦੀ ਅਹ, ਸਿਰ ਨੂੰ ਜੂੰ ਨਹੀਂ ਖਿਸਕਦੀ। ਕੋਈ ਜਿਹੜਾ ਕੀ ਹੈ ਢਹਿ ਢੇਰੀ ਜਾਂ ਮਲਬਾ ਜਿਹੜਾ ਪਿਆ, ਕਿਸੇ ਦੀ ਕੋਈ ਜ਼ਿੰਮੇਵਾਰੀ ਨਹੀਂ ਚੁਕਵਾਉਣ ਦੀ। ਇੱਦਾਂ ਹੀ ਜੇ ਪਿਆ ਤੇ ਇੱਦਾਂ ਹੀ ਪਿਆ ਰਹਿਣਾ। ਹੁਣ ਦੇਖਣਾ ਹੈਗਾ ਕਿ ਰਾਜਨੀਤੀਆਂ ਕਿੰਨੀਆਂ ਕੁ ਦੇਰ ਇਹ ਵਾਅਦੇ ਕਰਨਗੇ, ਕਿੰਨ ਕਿੰਨ ਕਿੰਨੀ ਕੁ ਦੇਰ ਦਾਅਵੇ ਕਰਨਗੀ, ਇਹ ਆਉਣ ਵਾਲੇ ਸਮੇਂ 'ਤੇ ਦੇਖਣਾ ਹੋਏਗਾ। ਕੀ ਇਹ ਕਾਂਗਰਸ ਭਵਨ ਬਣੇਗਾ ਦੁਬਾਰਾ ਕਿ ਨਹੀਂ ਬਣੇਗਾ, ਇਹ ਚਰਚਾ ਦਾ ਜ਼ਰੂਰ ਵਿਸ਼ਾ ਵਾ, ਆਉਣ ਵਾਲੇ ਸਮੇਂ 'ਚ ਦੇਖਣਾ ਜ਼ਰੂਰ ਹੋਏਗਾ। ਜੁੜੇ ਰਹੋ Ludhiana Live ਦੇ ਨਾਲ। ਸੰਜਨਾ ਯੂਮ ਰਿਪੋਰਟ। ਧੰਨਵਾਦ।